ਪਿੰਡ ਤੇਜਾ ਕਲਾਂ ਚ 19 ਦਸੰਬਰ ਨੂੰ ਹੋਵੇਗਾ ਵੱਡਾ ਰਾਸ਼ਟਰੀ ਕਬੱਡੀ ਖੇਡ ਮੇਲਾ ਵੱਡੀਆਂ-ਵੱਡੀਆਂ ਕਬੱਡੀ ਟੀਮਾਂ ਲੈਣਗੀਆਂ ਭਾਗ ਇੰਟਰਨੈਸ਼ਨਲ ਖਿਡਾਰੀ ਆ ਦਿਖਾਉਣਗੇ ਖੇਡ ਦਾ ਮੁਜ਼ਹਰਾ ਪਲੇਹਾ ਇਨਾਮ 1.5 ਲੱਖ ਦਾ ਦੂਜਾ ਇਨਾਮ 0.5 ਲੱਖ ਦਾ ਮੰਨ ਤੇਜਾ ਹੋਰ ਵੀ ਇਨਾਮਾਂ ਦੀ ਲੱਗੇ ਝੜੀ ਕਬੱਡੀ ਕੱਪ ਦੀਆਂ ਤਿਆਰੀਆਂ ਮੁਕੰਮਲ ਫਤਿਹਗਰ ਚੂੜੀਆਂ ਤੋਂ 4 ਕਿਲੋਮੀਟਰ ਦੂਰ ਪਿੰਡ ਤੇਜਾ ਵਿਖੇ ਧੰਨ ਧੰਨ ਬਾਬਾ ਬੁੱਢਾ ਸਾਪ ਸਪੋਰਟਸ ਕਲਬ ਐਨ ਆਰ ਆਈ ਵੀਰਾਂ ਅਤੇ ਪਿੰਡ ਦੇ ਸਹਿਯੋਗ ਨਾਲ ਦੂਸਰਾ ਕਬੱਡੀ ਕੱਪ 19 ਦਸੰਬਰ ਸ਼ੁਰਕਵਾਰ ਨੂੰ ਕਰਵਾਇਆ ਜਾ ਰਿ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਬੱਡੀ ਨਾਲ ਪਿਆਰ ਕਰਨ ਵਾਲੇ ਮਨ ਤੇਜਾ ਅਤੇ ਉਸਦੇ ਸਾਥੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਤਨਤਨ ਬਾਬਾ ਬੁੱਢਾ ਸਾਹਿਬ ਸਪੋਰਟਸ کلب ਐਨ ਆਰ ਆਈ ਵੀਰਾਂ ਅਤੇ ਪਿੰਡ ਦੇ ਸਹਿਯੋਗ ਨਾਲ ਦੂਸਰਾ ਕਬੱਡੀ ਕੱਪ 19 ਦਸੰਬਰ ਸ਼ੁਰਕਵਾਰ ਨੂੰ ਕਰਵਾਇਆ ਜਾ ਰਿਹਾ ਹੈ ਜਿਸ ਵਿੱਚ ਵੱਡੀਆਂ-ਵੱਡੀਆਂ ਚੋਟੀ ਦੀਆਂ ਟੀਮਾਂ ਅਤੇ ਰਾਸ਼ਟਰੀ ਕਬੱਡੀ ਖਿਡਾਰੀ ਪਹੁੰਚ ਰਹੇ ਹਨ ਉਹਨਾਂ ਦੱਸਿਆ ਕਿ ਪਲੇਹਾ ਇਨਾਮ 1.5 ਲੱਖ ਦਾ ਦੂਜਾ ਇਨਾਮ 2.5 ਲੱਖ ਰੁਪਏ ਦਾ ਹੋਵੇਗਾ ਅਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਇਨਾਮ ਦਿੱਤੇ ਜਾਣਗੇ ਮਨ ਤੇਜਾ ਨੇ ਦੱਸਿਆ ਕਿ ਕਬੱਡੀ ਕੱਪ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ ਫਾਤੇਗੜ ਚੂੜੀਆਂ ਤੋਂ ਰਾਜਨ ਸ਼ਰਮਾ ਦੀ ਖਾਸ ਰਿਪੋਰਟ ਬਾਬਾ ਬੁੱਢਾ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ ਹੈ ਉਹਦੇ ਵਿੱਚ ਯੂਥ ਨੂੰ ਬਹੁਤ ਜ਼ਿਆਦਾ ਉਤਸ਼ਾਹ ਆ ਕਬੱਡੀ ਕੱਪ ਦਾ ਯੋਗ ਮਨਪ੍ਰੀਤ ਮਾਨ ਇਹ ਆ ਅਮਰੀਕ ਸਿੰਘ ਤੇਜਾ ਜੋ ਫੁੱਟਬਾਲਰ ਨੇ ਬੜੇ ਤਕੜੇ ਪਲੇਅਰ ਨੇ ਹਰਨੀਸ਼ ਸਿੰਘ ਨੀਤ ਤੇ ਗਗਨਦੀਪ ਸਿੰਘ ਨੇ ਇਹ ਲਖਬੀਰ ਸਿੰਘ ਨੇ ਰਣਜੀਤ ਸਿੰਘ ਫੁੱਟਬਾਲ ਦੇ ਪੁਰਾਣੇ ਪਲੇਅਰ ਨੇ ਇਹ ਚੰਗੇ ਖੇਡਾਂ ਨਾਲ ਪਿਆਰ ਕਰਨ ਵਾਲੇ ਖੇਡਾਂ ਪਿਆਰ ਕਰਨ ਵਾਲੇ ਬੰਦੇ ਨੇ ਤੇ ਉਹਨਾਂ ਵੱਲੋਂ ਮਤਲਬ ਹੁਣ 2025 ਦੇ ਵਿੱਚ ਫੇਰ 19 ਤਰੀਕ ਨੂੰ ਮੈਚ ਦੁਬਾਰਾ ਕਬੱਡੀ ਦਾ ਸਟਾਰਟ ਕਰਾਈ ਜਾ ਰਹੇ ਨੇ ਜੋ ਕਿ ਹਲਕੇ ਦੇ ਨੁਮਾਇੰਦੇ ਉਹ ਸੱਜਣ ਮਤਲਬ ਚੰਗੇ ਮਤਲਬ ਇਹਦੇ ਵਿੱਚ ਹਿੱਸਾ ਲੈ ਰਹੇ ਨੇ ਕਿਸ ਤਰ੍ਹਾਂ ਦੀਆਂ ਟੀਮਾਂ ਆ ਰਹੀਆਂ ਕਿਸ ਤਰ੍ਹਾਂ ਦੇ ਖਿਡਾਰੀ ਆ ਰਹੇ ਨੇ ਇੰਟਰਨੈਸ਼ਨਲ ਪਲੇਅਰ ਇਹਦੇ ਵਿੱਚ ਹਿੱਸਾ ਲੈ ਰਹੇ ਜੀ ਇੰਟਰਨੈਸ਼ਨਲ ਖਿਡਾਰੀ ਵੀ ਦੇ ਇਸ ਟੀਮਾਂ ਟੀਮਾਂ ਵੀ ਜੀ ਠੀਕ ਹੈ ਹਾਂਜੀ ਚਲੋ ਹਾਂਜੀ ਮਾਨ ਜੀ 19 ਤਰੀਕ ਨੂੰ ਜਿਹੜਾ ਤੁਸੀਂ ਟੂਰਨਾਮੈਂਟ ਦਾ ਦੂਸਰਾ ਸਲਾਨਾ ਕਰਨ ਜੇ ਕਰਾਉਣ ਜਾ ਰਹੇ ਹੋ ਕਿਹੜੀਆਂ ਕਿਹੜੀਆਂ ਜਿਹੜੀਆਂ ਨਾਮਵਰ ਟੀਮਾਂ ਦੇ ਕਿਹੜੇ ਕਿਹੜੇ ਉੱਚ ਕੋਟੀ ਦੇ ਖਿਡਾਰੀ ਜਿਹੜੇ ਆ ਇੱਥੇ ਆਪਣੀ ਖੇਡ ਦਾ ਮਜਾਰਾ ਕਰਨਗੇ ਹਾਂਜੀ ਹਾਂਜੀ ਇੱਕ ਸੌਰ ਸਿੰਘ ਜੋ ਗੋਪੀ ਦੀ ਪ੍ਰੰਦੀਪੁਰੀ ਇਹਦੀ ਟੀਮ ਜੋ ਅੰਬਾ ਸੌਰ ਸਿੰਘ ਦੀ ਜੋ ਗਰਦਾਪੁਰ ਲੈਂਸ ਲਾਹਰ ਜੋਲ ਦੀ ਤੇ ਰਮਦਾਸ ਸੰਗਤ ਲੰਗਰ ਸਜਾ ਪੁਲਵਾਨ ਦੀ ਟੀਮ ਜੋ ਤੇ ਖਿਡਾਰੀ ਕਿਹੜੇ ਕਿਹੜੇ ਆ ਜਿਹੜੇ ਨਾਂ ਚੋਟੀ ਦੇ ਖਿਡਾਰੀ ਖਿਡਾਰੀ ਇੱਥੇ ਪਹੁੰਚ ਰਹੇ ਜੋ ਅੰਬਾ ਗੋਪੀ ਤੇ ਜੋਲ ਬਿੱਲਾ ਤੇ ਕਿਸ ਤਰ੍ਹਾਂ ਦੇ ਨਾਮ ਰੱਖੇ ਤੁਸੀਂ ਨਾਮ ਪਹਿਲਾ ਨਾਮ 1.5 ਲੱਖ ਪਹਿਲਾ ਨਾਮ 1.5 ਲੱਖ ਜੋ ਦੂਜਾ 1.25 ਜੋ ਹਾਂਜੀ ਬੈਸਟ ਤੇ ਰੇਟਰ ਜਾਫੀ ਨ ਮੋਟਰਸਾਈਕਲ ਜੋ ਇਸ ਤੋਂ ਇਲਾਵਾ ਵੀ ਕਬੱਡੀ ਤੋਂ ਇਲਾਵਾ ਵੀ ਕੁਝ ਖੇਡਾਂ ਹੈਗੀਆਂ ਨਹੀਂ ਨਹੀਂ ਕਬੱਡੀ ਦੇ ਇਲਾਵਾ ਕੁੱਖ ਨਹੀਂ ਜੋ ਇਹ ਇੱਕ ਰੋਜ਼ਾ ਫੁੱਟਬਾਲ ਟੂਰਨਾਮੈਂਟ ਹਾਂਜੀ ਇੱਕ ਦਿਨ ਦਾ ਹਾਂਜੀ ਇਹ ਇੱਕ ਦਿਨ ਦਾ ਕਿਸ ਤਰ੍ਹਾਂ ਦੇ ਤੁਸੀਂ ਪ੍ਰਬੰਧ ਕੀਤੇ ਗਏ ਆ ਜੀ ਬਹੁਤ ਵਧੀਆ ਤਿਆਰੀਆਂ ਹੋਈਆਂ ਜੀ ਤੁਸੀਂ ਦੇਖਿਆ ਹੀ ਆਪਣੇ ਚੈਨਲਾਂ ਹੀ ਕਿ ਬਹੁਤ ਵਧੀਆ ਤਿਆਰੀਆਂ ਸਾਡੇ ਟੂਰਨਾਮੈਂਟ ਦੀਆਂ ਹੋਈਆਂ ਵਾਂ 19 ਤਰੀਕ ਨੂੰ ਸਾਡੇ ਪਿੰਡ ਦੇ ਵਿੱਚ ਪਿੰਡ ਦੇ ਨਗਰ ਪਿੰਡ ਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਕਬੱਡੀ ਦਾ ਕਰਵਾਇਆ ਜਾ ਰਿਹਾ ਜਿਹਦੇ ਵਿੱਚ ਉੱਚ ਚੋਟੀ ਦੇ ਕਬੱਡੀ ਦੇ ਨਾਮੀ ਪਲੇਅਰ ਆ ਰਹੇ ਨੇ ਤੇ ਇਹਦੇ ਵਿੱਚ ਕੋਈ ਵੀ ਟਿਕਟ ਕੋਈ ਵੀ ਕੋਈ ਖਰਚਾ ਨਹੀਂ ਕੋਈ ਵੀ ਕੋਈ ਰਹਿਣ ਸਹਿਣ ਦੀ ਕੋਈ ਪੂਰੀ ਫੁੱਲ ਤਿਆਰੀ ਹੈ ਸਾਡੇ ਇਹਦੇ ਵਿੱਚ ਟੂਰਨਾਮੈਂਟ ਦੇ ਵਿੱਚ ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ ਤੁਹਾਡੇ ਚੈਨਲਾਂ ਹੀ ਗਰਾਊਂਡ ਦੇ ਵੀ ਅਸੀਂ ਚਾਦੀ ਮਾਰ ਕੇ ਵੇਖ ਲਿਆ ਤੁਸੀਂ ਸਾਰਾ ਕੁਝ ਦੇਖ ਲਿਆ ਬਹੁਤ ਵਧੀਆ ਗਰਾਊਂਡ ਬਣੀ ਆ ਫੁੱਲ ਸਾਡੀਆਂ ਤਿਆਰੀਆਂ ਐ ਦੇਦੇ ਵਿੱਚ ਨਾਮੀ ਪਲੇਅਰ ਜੀਵਨ ਦੀਪ ਅਦਵਰਜੀ ਮੱਖਣ ਜੀ ਤੇ ਬਹੁਤ ਬਹੁਤ ਵਧੀਆ ਉੱਚ ਚੋਟੀ ਦੇ ਪਲੇਅਰ ਆ ਰਹੇ ਆ ਇਹਦੇ ਵਿੱਚ ਆਣ ਕੇ ਸਾਡੇ ਪਿੰਡ ਦੇ ਵਿੱਚ 19 ਤਰੀਕ ਨੂੰ ਟੂਰਨਾਮੈਂਟ ਦੀ ਆਣ ਕੇ ਰੌਣਕ ਨੂੰ ਵਧਾਓ ਹਾਂ ਜੀ ਮੰਨਸੇਵਰਨ ਜੀ ਹਾਂ ਜੀ ਅਮਨ ਸੇਵਰਨ ਜੀ ਫਿਰ ਲੰਗਰ ਦੀ ਹੋਰ ਪਲੇਅਰਾਂ ਦੇ ਰਹਿਣ ਸਹਣ ਦੀ ਪ੍ਰਬੰਧ ਖਾਣ ਪੀਣ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਰੱਖਿਆ ਲੋ ਜੀ ਸਾਡੇ 19 ਤਰੀਕ ਨੂੰ ਟੂਰਨਾਮੈਂਟ ਦੇ ਕਬੱਡੀ ਤੇ ਰਹਿਣ ਸਹਣ ਦਾ ਵੀ ਪੂਰਾ ਪ੍ਰਬੰਧ ਆ ਲੰਗਰ ਦੀ ਵੀ ਪੂਲ ਸੇਵਾ ਨਭਾਈ ਜਾਂਦੀ ਹੈ ਤੇ ਬਾਕੀ ਹੋਰ ਵੀ ਬਹੁਤ ਵਧੀਆ ਆਪਾਂ ਵੇਖੋ ਤੁਸੀਂ ਗਰਾਊਂਡ ਵੀ ਦੇਖ ਲਈਏ ਬਹੁਤ ਸੋਹਣੀ ਆ ਮਤਲਬ ਆਪਾਂ ਤਿਆਰੀਆਂ ਕੀਤੀਆਂ ਗਈਆਂ ਵਾ ਬਾਕੀ 19 ਤਰੀਕ ਨੂੰ ਸਾਡੇ ਇੱਥੇ ਆ ਕੇ ਸਾਡੀ ਰੌਣਕ ਵਧਾਓ ਤੇ ਹੋਰ ਬਸ ਮੇਰਾ ਨਾਮ ਗਰਮੀਤ ਸਿੰਘ ਹੈ ਹਾਂ ਜੀ ਜਿਹੜਾ 11 ਦਸੰਬਰ ਨੂੰ ਇੱਕ ਤੁਹਾਡੇ ਦੂਸਰਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਕਬੱਡੀ ਦਾ ਪਿੰਡ ਤੇਜਾ ਚ ਕਿਸ ਤਰ੍ਹਾਂ ਦੀਆਂ ਤਿਆਰੀਆਂ ਜੀ ਇਹ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇਹ ਮਾਂ ਖੇਡ ਜੋ ਕਬੱਡੀ ਹੈ ਸਾਡੀ ਇਹ ਪਿਛਲੀ ਵਾਰ ਸੀ ਪਹਿਲਾ ਨਗਰ ਦੀ ਸਹਿਯੋਗ ਦੇ ਨਾਲ ਐਨ ਆਰ ਆ ਵੀਰਾਂ ਦੇ ਸਹਿਯੋਗ ਦੇ ਨਾਲ ਪਿਛਲੀ ਵਾਰ ਪਹਿਲਾ ਟੂਰਨਾਮੈਂਟ ਕਰਵਾਇਆ ਸੀ ਤੇ ਸਾਨੂੰ ਨਗਰ ਵੱਲੋਂ ਐਨ ਆਰ ਆ ਵੀਰਾਂ ਨੂੰ ਪੂਰਾ ਭਰਵਾ ਹੰਗਾਰਾ ਮਿਲਿਆ ਸੋ ਅਸੀਂ ਇਸ ਐਤ ਕੀ ਦੂਸਰਾ ਕਬੱਡੀ ਟੂਰਨਾਮੈਂਟ ਕਰਵਾਉਣ ਜਾ ਰਹੇ ਆ ਐਨ ਆਰ ਆਈ ਵੀਰਾਂ ਦੇ ਤੇ ਨਾਲ ਪਿੰਡ ਦੇ ਸਜੂਗੀ ਪਤਵੰਤੇ ਸਜਣਾ ਵੱਲੋਂ ਪੂਰਾ ਭਰਵਾਂ ਹੰਗਾਰਾ ਹੈ ਜੀ ਦੂਸਰਾ ਹੈ ਜੀ ਆਪਣੀ ਇਹ ਮਾਂ ਖੇਡ ਕਬੱਡੀ ਹੈ ਜੀ ਆਪਾਂ ਆਲ ਵਰਲਡ ਪੰਜਾਬ ਦੇ ਵਿੱਚ ਜੋ ਤੁਹਾਨੂੰ ਪਤਾ ਹੀ ਆ ਕਿ ਨਸ਼ਿਆਂ ਦਾ ਬਹੁਤ ਦੌਰ ਚੱਲ ਰਿਹਾ ਹੈ ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਨਸ਼ਿਆਂ ਨੂੰ ਪੰਜਾਬ ਮੁਕਤ ਕਰਾਉਣ ਲਈ ਇਹ ਮਾਂ ਖੇਡ ਕਬੱਡੀ ਦਾ ਵਿਸ਼ੇਸ਼ ਆ ਆਪਣੇ ਪਿੰਡ ਵੱਲੋਂ ਨੈਨਾਰਾ ਵੀਰਾਂ ਵੱਲੋਂ ਆਪਣੇ ਸਾਰੇ ਪਿੰਡ ਦੀ ਪੰਚਾਇਤ ਵੱਲੋਂ ਇਹ ਦੂਸਰਾ ਕਬੱਡੀ ਟੂਰਨਾਮੈਂਟ ਕਰਵਾਉਣ ਜਾ ਰਹੇ ਆ ਸੋ ਪੰਜਾਬ ਦੀਆਂ ਉੱਚ ਕੋਟੀ ਦੀਆਂ ਟੀਮਾਂ ਆ ਰਹੀਆਂ ਨੇ ਸੋ 19 ਦਸੰਬਰ ਨੂੰ ਤੁਸੀਂ ਆਪ ਆਣ ਕੇ ਇਸ ਗਰਾਊਂਡ ਦੇ ਵਿੱਚ ਪਿੰਡ ਤੇ ਜਾ ਵਿਖੇ ਪਹੁੰਚ ਕੇ ਆਪਣਾ ਟੂਰਨਾਮੈਂਟ ਦੇ ਤਾਂ ਆਪਣਾ ਨਾਮ ਤੁਸੀਂ ਖੁਦ ਹੀ ਬੋਲ ਦਿਓ ਮੇਰਾ ਮੇਰਾ ਨਾਮ ਗਗਨਦੀਪਾ ਮੈਂ ਆਪਣੇ ਪਿੰਡ ਤੇ ਐਨਆਰਆਈ ਵੀਰਾਂ ਦੇ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਹੜੇ ਇਹ ਕਬੱਡੀ ਦੇ ਮੇਲੇ ਨੂੰ ਮੁੱਖ ਰੱਖਦੇ ਹੋਏ ਪੂਰਾ ਸਹਿਯੋਗ ਦਿੰਦੇ ਆ ਇਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਇੱਕ ਫੁੱਟਬਾਲ ਟੂਰਨਾਮੈਂਟ ਦੀ ਵੀ ਤਿਆਰੀ ਹੋਣੀ ਆ ਤੇ ਅਸੀਂ ਆਪਣੇ ਨਗਰ ਵੱਲੋਂ ਪੂਰਾ ਐ ਸਹਿਯੋਗ ਦਉਨੇ ਆ ਤੇ ਸਾਰੇ ਇਹੀ ਕਹਿੰਨੇ ਆ ਕਿ ਸਾਰੇ ਜਣੇ ਆਣ ਕੇ ਇੱਕ ਵੱਡੀ ਦਾ ਨਜ਼ਾਰਾ ਲਾਓ ਉੱਚ ਕੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ ਜਿਦੇ ਵਿੱਚ ਬੋਪੀ ਫਰੰਦੀਪੁਰ ਵੀ ਆ ਰਿਹਾ ਵਾ ਉਹਦੇ ਨਾਲ ਜਿਹੜੇ ਉਹਦੇ ਸਾਥੀ ਆ ਉਹ ਵੀ ਆ ਰਹੇ ਨੇ ਬਹੁਤ ਬਹੁਤ ਧੰਨਵਾਦ ਪਹੁੰਚਣ ਤੇ ਸਾਰਿਆਂ ਦਾ ਵੈਲਕਮ